ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ? ਹੋਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਏ ਆ ਖੇਤ। ਲਓ ਜੀ, ਛੱਡਦੇ ਹਾਂ ਆਪਾਂ ਮੋਟਰ, ਲਾਉਣੇ ਪਨੀਰੀ ਪਾਣੀ। ਮੋਟਰ ਗਈ ਹੈ ਚੱਲ, ਨਾਲੇ ਪੀਨੇ ਆ ਪਾਣੀ। ਆਇਓ ਪਾਣੀ ਪੀਣਾ ਤੇ ਚੱਲ ਪਈ ਆ। ਕੱਲ ਕਿਹੜਾ ਲਾਇਆ?
ਹੈਂ?
ਕੱਲ ਕਿਹੜਾ ਲਾਇਆ?
ਕੱਲ ਉਧਰ ਲਾਏ ਸੀ।
ਤੂੰ ਉਧਰ ਆ, ਤੂੰ ਇਧਰੋਂ ਆ। ਕਹਿੰਦਾ ਪਹਿਲਾਂ ਲਾਉਣੀ ਮੈਂ ਵਾਟਰ।
ਆ ਲੱਗ ਜੂ ਪਤਾ ਅੱਜ।
ਚਾਰ ਦੀ ਬਣੀ।
ਇਹ ਰਹਿਣ ਦੇ ਚਾਚੂ ਵਾਲਾ।
ਇੱਥੋਂ ਚੁੱਕ ਕੇ ਪਾਉਣੀ ਦੂਰੋਂ ਆਵੇ, ਦੂਰੋਂ ਚੁੱਕਣ ਦਾ ਫਾਇਦਾ ਇੱਕ ਤਾਂ ਵੱਟ ਲਾਗੋਂ ਮਿੱਟੀ ਨੀ ਲੈਂਦੀ ਆਵੇ। ਦੂਰੋਂ ਚੁੱਕ ਕੇ ਪਾਉਣੀ ਇੱਥੋਂ ਟੱਪਾ ਭਰ ਕੇ। ਤੂੰ ਪਾਉਂਦੇ ਆ ਇੱਥੋਂ ਚੁੱਕ ਕੇ, ਇੱਥੋਂ ਚੁੱਕ ਕੇ, ਇੱਥੋਂ ਚੁੱਕ ਕੇ। ਮੰਨ ਲਓ ਬਾਈ ਕੱਲ ਨੂੰ ਪਾਣੀ ਲਾਇਆ, ਫੇਰ ਮਿੱਟੀ ਨੀਵੇਂ ਥਾਂ ਆਣੀ ਆ। ਜਿੱਦਾਂ ਮੈਂ ਨਾ ਜਿੱਦਾਂ ਪਾ ਦੂਰੋਂ ਚੁੱਕ ਕੇ ਟੱਪਾ, ਝੋਨੇ ਦੇ ਵੱਟਾਂ ਨੂੰ ਇਦਾਂ ਮਿੱਟੀ ਲੱਗਦੀ ਆ, ਦੂਰੋਂ ਟੱਪਾ ਚੁੱਕ ਕੇ। ਉਹ ਦੀਪੂ ਸਹੀ ਪਾਉਂਦੇ ਆ। ਹੈਂ?
ਹੌਲੀ ਹੌਲੀ ਸਿੱਖਣਾ ਹੀ ਹੁਣ ਕੰਮ।
ਕੋਈ ਆ।
ਜਾ ਆ ਜੂਗੀ।
ਮਗਰ ਆਈ ਆ। ਟੱਪ ਸਰ ਮੈਂ ਯਾਰ ਖਿਲਾਰ ਕੇ ਪੱਟ ਦੇ।
ਖਿਲਾਰ ਕੇ ਵੱਟ ਤੋੜੇ ਨਹੀਂ ਵੱਜਦੇ ਤੇ। ਅੱਗੇ ਆ ਕੇ ਬਣਾ।
ਕਰ ਓਏ। ਲੋ ਜੀ ਬੇਲੀਓ, ਆਪਣੀ ਲੱਗ ਗਈ ਜੀ ਮਿੱਟੀ ਮਟਰ ਨੂੰ। ਵੱਟ ਵੀ ਚੰਗੀ ਮੋਟੀ ਤਗੜੀ ਚਾੜੀ ਅਸੀਂ। ਹਮ ਆ ਲਾਇਆ ਕੀ ਅਮਨ ਇੱਧਰ ਉਹ ਉੱਥੋਂ ਲੱਗੇ ਆ ਯੋ ਬੰਨੇ ਦਾ ਕਿੱਲੇ ਦੀ ਵੱਟ ਬੰਦੀ ਜੋ। ਵੱਟ ਵੀ ਚਾੜੀ ਤਗੜੀ, ਜਿਹੜੇ ਮਾੜੇ ਪਾਣੀ ਨਾਲ ਲੱਥੂ ਨਹੀਂ ਥੱਲੇ ਮਿੱਟੀ ਇਹਦੇ। ਬਾਕੀ ਗਰਮੀ ਹੈਗੀ ਆ, ਕੰਮ ਕਰਦੇ ਆ ਗਰਮੀ ਲੱਗਦੀ, ਵਿਹਲਿਆਂ ਨੂੰ ਨਹੀਂ ਲੱਗਦੀ। ਇੱਕ ਮੀਂਹ ਪੈਣ ਨਾਲ ਪੈਲੀ ਸਖਤ ਹੋਈਆਂ, ਟੱਪ ਨਹੀਂ ਭਰਦਾ ਕਈ, ਪਰ ਫਿਰ ਵੀ ਅਸੀਂ ਮਾਰ ਕੇ ਜ਼ੋਰ ਤੇ ਕਰਤੀ ਵੱਟ ਕੰਪਲੀਟ, ਕਰਤੀ ਵੱਟ। ਹਾਂ, ਆਹ ਮੀਂਹ ਤੋਂ ਪਹਿਲਾਂ ਲਈ ਥੋੜਾ ਟੋਟਾ ਹਾਂ ਅੱਜ ਲਾਇਆ ਪਰੇ ਨੂੰ। ਹੁਣ ਜਾਂਦੇ ਹਾਂ ਮੰਮੀ ਦੇ ਤੇ ਮਾਰਨ ਦੇ ਸਪਰੇ ਸਪਰੇ ਨਾਲੇ ਭਰੀ ਅੱਜ ਪਨੀਰੀ। ਪਨੀਰੀ ਮੀਂਹ ਤੋਂ ਬਾਅਦ ਭਰੀ ਨਹੀਂ, ਮੀਂਹ ਪਰਸੋਂ ਪਿਆ ਸੀ। ਮੀਂਹ ਦੇ ਨਾਲ ਹਨੇਰ ਬੜਾ ਵਗਿਆ। ਹਨੇਰ ਨੇ ਜਿਹੜੇ ਪੱਤੇ ਪਨੀਰੀ ਦੇ ਉੱਤੋਂ ਥੋੜ੍ਹੇ ਥੋੜ੍ਹੇ ਐਂ ਜਿਵੇਂ ਪਾਟੇ ਜਿਹੇ ਹੁੰਦੇ ਉੱਦਾਂ ਕਰਦੇ ਆ। ਆਹ ਵੇਖੋ, ਆਹ ਵੇ ਪੀਲੇ ਪੀਲੇ ਜਿਹੇ ਹੋਏ ਆ, ਇਹ ਹਨੇਰ ਦੇ ਸਾਰੇ ਕਾਰਨ ਆ। ਇੱਕ ਸੇਕ ਬੜਾ ਪਿਆ ਸੀ। ਆਹ ਤੇ ਸ਼ੁਕਰ ਰੱਬ ਦਾ, ਹਨੇਰ ਤੇ ਚਲੋ ਬੜਾ ਵਗਾਇਆ ਏ, ਪਰ ਨਾਲ ਮੀਂਹ ਵੀ ਪੈ ਗਿਆ, ਵਧੀਆ ਆ। ਤੇ ਇੱਕ ਇਹਦੇ ਨਾਲ ਗਰਮੀ ਘੱਟ ਗਈ ਆ, ਦੂਜਾ ਇਹ ਵੀ ਮੀਂਹ ਦੀ ਲੋੜ ਸੀ। ਆਹ ਬੀਜਣੇ ਆਪਾਂ ਅੱਜ ਪਨੀਰੀ। ਥਾਂ ਪਹਿਲਾਂ ਬਣਾਇਆ, ਤੁਹਾਨੂੰ ਦੱਸਿਆ ਸੀ ਮੈਂ ਵੀਡੀਓ ਦੇ ਵਿੱਚ ਹੀ ਪਹਿਲਾਂ। ਇਹ ਬੀਜਣ ਦੇ ਅੱਜ ਪਨੀਰੀ, ਉਹ ਥੋੜ੍ਹੀ ਘੱਟ ਜਾਪਦੀ ਉੱਗੀ, ਸੋ ਆਪਾਂ ਇਹ ਬੀਜਤੀ ਅੱਜ। ਇਹ ਬੀਜੀ ਆਪਾਂ ਗਿਆਰਾਂ ਇੱਕੀ ਦੀ, ਆਹ ਕਿਆਰੀ ਬੀਜੀ ਗਿਆਰਾਂ ਇੱਕੀ ਦੀ। ਆਹ ਹੈਗੀ ਸਤਾਰਾਂ ਅਠਾਰਾਂ ਤੇ ਉਹ ਹੈਗੀ ਸੋਲਾਂ ਬਾਨਵੇਂ। ਪਾਣੀ ਲਾ ਕੇ ਭਰੀ ਸੀ ਅੱਜ ਆ। ਬੱਤੀ ਟਾਈਮ ਨਾਲ ਆ ਗਈ, ਫੇਰ ਚੱਲ ਗਈ, ਫੇਰ ਆ ਗਈ। ਹੁਣ ਆਹ ਬੀਜਣ ਦੇ ਆ। ਵੈਸੇ ਤੇ ਉਹਨਾਂ ਪਨੀਰੀ ਪੂਰੀ ਆਪਣੀ ਆ ਜਾਣੀ ਸੀ, ਪਰ ਫੇਰ ਵੀ ਵਧੀ ਚੰਗੀ ਹੁੰਦੀ ਆ, ਘਟੀ ਮਾੜੀ ਹੁੰਦੀ ਆ। ਵਧੀ ਦਾ ਇਲਾਜ ਹੈਗਾ, ਘਟੀ ਦਾ ਇਲਾਜ ਨਹੀਂ ਹੈਗਾ। ਵਧੀ ਇਹ ਵੀ ਮੁੜ ਕੇ ਜਨਾਬ ਇਹ ਚਲਵਾ ਦਾਂਗੇ ਵਿੱਚ ਜਾਂ ਕਿਸੇ ਨੂੰ ਵਟਾ ਦਾਂਗੇ।
ਜੇ ਗਈ ਘੱਟ ਫਿਰ ਕੰਮ ਜਾਂਦਾ ਔਖਾ, ਨਾ ਤਾਂ ਕੋਈ ਮੰਗਿਆ ਦਿੰਦਾ ਪਨੀਰੀ ਤੇ ਨਾ ਹੀ ਕਿਤੋਂ ਲੱਭਦੀ ਫਿਰ। ਤੇ ਪੁੱਟਣ ਵਾਲੇ ਫਿਰ ਕਿਤੇ ਬਗਾਨੇ ਖੇਤ ਜਾਂਦੇ ਵੀ ਨਹੀਂ ਛੇਤੀ ਪੁੱਟਣ। ਉਹ ਉਹਨੇ ਉਹ ਕੰਮ ਦਾ ਜ਼ੋਰ ਹੁੰਦਾ ਉਹਨਾਂ ਦਿਨਾਂ 'ਚ, ਹਰ ਕੋਈ ਚਾਹੁੰਦਾ ਛੇਤੀ ਛੇਤੀ ਕੰਮ ਨਿਬੜੇ। ਤੇ ਅਸੀਂ ਵੀ ਗਾਂਹ ਝੋਨਾ ਲਾਈ ਤੇ ਗਾਂਹ ਹੋਰ ਕਿਸੇ ਦਾ ਫੜੀਏ ਝੋਨਾ ਲਾਉਣਾ। ਸੋ ਆਪਣਾ ਥਾਂ ਪਹਿਲਾਂ ਬਣਿਆ ਸੀ ਤੇ ਆਪਾਂ ਬਸ ਥਾਂ ਪੱਧਰਾ ਕੀਤਾ ਅੱਜ ਆਣ ਕੇ, ਤੇ ਆਪਾਂ ਦਿੱਤਾ ਛੱਟਾ, ਛੱਟਾ ਦੇ ਕੇ ਤੇ ਇਹਨੂੰ ਭਰਨਾ ਹੁਣ, ਭਰ ਕੇ ਤੇ ਫਿਰ ਹੋ ਜਾਣੀ ਤਿਆਰ ਏ। ਤੇ ਵਾਹਣ ਤਕਰੀਬਨ ਫੇਰ ਵਾਹੁਣ ਵਾਲੇ ਹੋ ਗਏ ਆ। ਵਾਹਣ ਕਰੰਡ ਜਿਹੇ ਵੀ ਨੀ, ਕਰੰਡ ਜਿਹੀ ਹੋ ਜਾਂਦੀ ਆ। ਵੇਖੋ ਮੀਂਹ ਨਾਲ, ਆਹ ਵੇਖੋ, ਆਹ ਵੇਖੋ, ਇਹ ਵਾਹੁਣੇ ਪੈਣੇ ਇੱਕ ਤਰ੍ਹਾਂ। ਬਾਕੀ ਅਸੀਂ ਪਹਿਲਾਂ ਦੋਰ ਦੋਰ ਪਾਈ, ਫੇਰ ਹੁਣ ਆਪਦੀ ਦੋਰ ਦੋਰ ਪਾਉਣੀ ਪੈਣੀ ਆ। ਇੱਕ ਕੰਮ ਸਹੀ ਹੋਇਆ ਵੀ ਆਹ ਵੱਟਾਂ ਮੀਂਹ ਤੋਂ ਪਹਿਲਾਂ ਚੜ੍ਹਾਤੀਆਂ ਸੀ ਤੇ ਹੁਣ ਵੱਟਾਂ ਗਈਆਂ ਪੱਕ। ਮਤਲਬ ਇਹ ਵੀ ਕੱਲ੍ਹ ਨੂੰ ਜੇ ਝੋਨੇ ਨੂੰ ਪਾਣੀ ਲਾਉਣੇ ਆ ਜਾਂ ਕੱਦੂ ਛੱਡ ਮਾਰਦੇ ਆ ਤੇ ਵੱਟਾਂ ਦੀ ਜਿਹੜੀ ਮਿੱਟੀ ਵੱਟਾਂ ਦੀ ਜਿਹੜੀ ਮਿੱਟੀ ਹੁੰਦੀ ਆ ਉਹ ਨਹੀਂ ਲੱਥੂਗੀ। ਨਹੀਂ ਤੇ ਜਦੋਂ ਕੱਦੂ ਮਾਰੀਦਾ ਉਹਦੇ ਨਾਲ ਇਹ ਹੁੰਦਾ ਵੀ ਜਦੋਂ ਛੱਲ ਵੱਜਦੀ ਵੱਟ ਦੇ ਨਾਲ ਤੇ ਮਿੱਟੀ ਜਾਂਦੀ ਲਹਿ। ਆਹ ਵੇਖੋ, ਆਹ ਵੱਟ ਪੱਕੀ ਹੋ ਗਈ ਆ, ਹੁਣ ਇਹਨੂੰ ਕੋਈ ਦਿੱਕਤ ਨਹੀਂ ਆ। ਮੰਨ ਲਓ ਕੱਦੂ ਮਾਰਦੇ ਛੇ ਛੱਲ ਵੱਜੂਗੀ ਤਾਂ ਵੀ ਨਹੀਂ ਲਹਿਣੀ ਮਿੱਟੀ ਇਹ। ਵਧੀਆ ਆ, ਇੱਕ ਮੀਂਹ ਪੈ ਗਿਆ ਤੇ ਇੱਕ ਇਹ ਵੀ ਮੌਸਮ ਥੋੜ੍ਹਾ ਗਰਮੀ ਘੱਟ ਗਈ ਆ, ਪਹਿਲਾਂ ਜਿੰਨੀ ਨਹੀਂ ਹੈਗੀ, ਹੈਗੀ ਆ ਪਰ ਪਹਿਲਾਂ ਜਿੰਨੀ ਨਹੀਂ ਹੈਗੀ। ਜਿੰਨੀ ਪਹਿਲਾਂ ਪੰਦਰਾਂ ਕੁ ਦਿਨ ਪਈ ਨਾ ਗਰਮੀ, ਉਹਨੇ ਬਹੁਤ ਵੱਟ ਕੱਢੇ ਆ। ਆਹ ਆਹ ਹੁਣ ਚਾੜ੍ਹਨਾ ਆਪਾਂ ਬੰਨਾ ਆਹ ਖੰਭੇ ਲਾਗੇ ਸਿੱਧੀ ਵੱਟ, ਇਹ ਖੰਭਾ ਹੀ ਥੋੜ੍ਹਾ। ਬਸ ਦੋ ਚਾਰ ਦਿਨ ਹੀ ਰਹਿ ਗਏ ਆ ਝੋਨਾ ਲਾਉਣ 'ਚ। ਪਾਣੀ ਲੋਕਾਂ ਨੇ ਛੱਡ ਦੇਣਾ ਦਸ ਗਿਆਰਾਂ ਬਾਰਾਂ ਤਰੀਕ ਨੂੰ, ਤੇ ਆਪਾਂ ਵੀ ਖੇਤ ਖੂਤ ਤਿਆਰ ਕਰਤੇ ਆ ਸਾਰੇ, ਬੰਨਾਂ ਵੱਟਾਂ ਪੈਲੀਆਂ ਵਾਹਤੀਆਂ। ਥੋੜ੍ਹਾ ਬਹੁਤਾ ਰਹਿ ਗਿਆ ਕੰਮ, ਉਹ ਆਪਾਂ ਇੱਕ ਦੋ ਦਿਨਾਂ 'ਚ ਨਿਬੇੜ ਦੇਣਾ। ਬਾਕੀ ਨਹੀਂ ਤੇ ਕਿੱਦਾਂ ਕਿ ਸਹੀ ਨਿਕਲਦੀ ਆ, ਤਜਰਬਾ ਸਹੀ ਆ,
ਬਹੁਤ ਵਧੀਆ। ਤਜਰਬਾ ਸਹੀ ਬਿਲਕੁਲ। ਬਿਲਕੁਲ ਬਹੁਤ ਵਧੀਆ, ਇੱਕ ਤਾਂ ਪਾਣੀ ਦੀ ਬਚਤ, ਦੂਜਾ ਕਿ ਦੂਜਾ ਟਾਈਮ ਦੀ ਬਚਤ।
ਵੇਖੀ ਜਾਂਦੀ ਆ। ਹੂੰ ਚਾੜਦੀ ਹੁਣ
ਕੱਢਦੀ।
ਜਾ ਉਸ ਲੈ ਗਿਆ ਬਾਬੇ ਲਾਗੇ, ਜਿੱਥੇ ਉਹ ਦੀਪੂ ਬੈਠਾ, ਉਹ ਬੈਠਾ ਵੇ ਕੀ ਕਰਦੇ, ਮੋਬਾਈਲ ਚਲਾਉਂਦਾ, ਘਰੋਂ ਕੰਮ ਕਰਨ ਆਇਆ ਈ ਹੈਂ।
ਹਾਂ।
ਆਂਦਾ ਮੈਂ ਵੱਟ ਚੜਾਉਣ ਲੱਗਾ ਤੇ ਵੱਟ ਉਹ ਜਾ ਕੇ ਬਹਿ ਗਈ। ਚੱਲ ਚੱਲ, ਬੈਠਾ ਕਿਉਂ ਆ ਹੈਂ?
ਖਿੱਚ ਕੰਮ ਨੂੰ, ਚੱਲੀਏ ਮੁੜ ਕੇ, ਧੁੱਪ ਚੜ੍ਹਦੀ ਆ ਗਾ, ਸ਼ਾਮਾਂ ਥੋੜੀ ਪੈਂਦੀਆਂ। ਆ ਜੀ ਵੀਹ ਰੁਪਏ ਉਧਰ ਅਸੀਂ ਜਾਣ ਲੱਗੇ ਵੱਟ ਆ ਪੈਲੀਆਂ ਵਾਹੁਣੀ ਪੈਣੀਆਂ ਫੇਰ ਆਪਾਂ ਨੂੰ ਜਾਪਦੀਆਂ।
ਆਪਾਂ ਪਾਉਣਾ ਕਿ ਲਿਆਉਣਾ ਤੇਲ ਦੇ ਜਾਣਾ ਦੇ।
ਤੇਲ ਜਿਹਾ ਮੇਰੀ ਗਈ ਆ, ਮੇਰੀ ਗਈ ਆ ਜਿਹੜੀ ਅਮਨ ਤੂੰ ਫੜੀ ਆ।
ਆ ਮੇਰੀ
ਬਹਿ ਜਾਓ ਦਸ ਮਿੰਟ ਯਾਰ, ਦੋ ਮਿੰਟ ਬਹਿ ਜਾਓ ਯਾਰ, ਖਲੋ ਜਾਓ।
ਨਹੀਂ ਯਾਰ, ਕੰਮ ਨਿਬੜ ਗਿਆ।
ਹੈਂ, ਇਹ ਲੱਗੀ ਹੈ?
ਦੂਜੇ ਖੇਤ ਵੀ ਜਾਣਾ, ਉੱਧਰ ਵੀ ਜਾਣਾ।
ਹੈਂ,
ਉਧਰ ਵੀ ਜਾਣਾ ਹੈ, ਕੰਮ ਨਿਬੇੜੀਏ।
ਉਧਰ ਕੀ ਕਰਨਾ ਹੈ? ਖੰਭਾ ਰਾਹ ਹੀ ਲਾਤਾ ਫੇਰ ਚੁੱਕਣਾ ਪੈਣਾ। ਹੂੰ,
ਇਹ ਚੁੱਕ ਲੈਣਾ ਇਹ।
ਇਹ ਕਿਸੇ ਦਾ
ਇਹਦੇ ਕੰਮ ਮਾਰ ਜੋਰ ਇੱਕ ਨਾ, ਉਦਾਂ ਤੂੰ ਤਾਂ ਜਿੰਮ ਜਾਣਾ ਮੈਂ। ਖਿੱਚ ਖਿੱਚ। ਆ ਮੁੰਡਾ ਸਾਡਾ ਜਾਂਦਾ ਜਿੰਮ, ਜਿੰਮ ਜਾਣ ਦਾ ਮੁੱਲ ਵੀ ਤਾਰਦਾ ਇਹ। ਇੱਧਰੋਂ ਇੱਧਰੋਂ ਹੀ ਮਾਰਦੇ ਹੋਣਾ ਵੀ।
ਇਹ ਵਾਟਰਾਂ ਲਾਲੀਆਂ ਨਾ।
ਆ ਵੀ ਲਾ ਦੇ, ਲਾ ਦੇ। ਬਸ ਬਸ, ਬੜੀ ਨਹੀਂ, ਬੜੀ ਬੜੀ ਆ, ਬੜੀ ਨਹੀਂ।
ਹਾਂ
ਬਹੁਤ ਆ।
ਆ ਮਾਰ ਦੋ ਟੱਬ ਮਾਰ। ਇਹਨੇ ਕੁਝ ਨਹੀਂ ਆਂਦਾ। ਮੈਂ ਉਹ ਚਾੜੀਆਂ ਨਾ ਵੱਟਾਂ ਤਾਂ ਕਰ ਲੈਣੇ ਉਧਰ। ਚੱਲ ਬੜੀ ਆ, ਉਹ ਸਵੇਰੇ ਕਰਾਂਗੇ ਆਪਾਂ ਬਾਬੇ ਦੇ ਨਾਲ ਨਾਲ। ਹੈਂ, ਬਹਿ ਗਿਆ ਅਮਨ, ਜਾ ਤੂੰ ਚੱਲ ਜਾ, ਮੋਟਰਸਾਈਕਲ ਆਇਆ ਲੈ ਆ, ਪਾਲਟੀ ਪੂਲਟੀ ਕਰ ਤੂੰ ਕੁਝ। ਹੈਂ, ਸ਼ਾਮ ਚੱਲੀ ਬੰਬੀ ਚੱਲੀ ਨਹੀਂ
ਭਈਆ ਸ਼ਾਮ ਯਾਰ ਆਉਣਾ।
ਚੱਲੀਏ ਬੰਬੀ ਤੇ ਆਇਓ।
ਆ, ਬੰਬੀ ਤੇ ਚੱਲੀ ਤੇ ਇੱਥੇ ਆਉਣਾ ਯਾਰਾ, ਮੁੜ ਕੇ ਨਹੀਂ ਮਿਲਦੀ ਹੁੰਦੀ। ਇੱਥੋਂ ਦੀ ਆਪਣੀ ਮਰਜ਼ੀ, ਜਿੰਨੀ ਮਰਜ਼ੀ ਪੁੱਟ ਲਾ। ਤੂੰ ਮਾਰਿਆ ਨਾ ਚਲ ਸਪਰੇਅ ਫਿਰ
ਮੈਂ ਜਾਂ ਛੱਟਾ ਦੇ ਹੀ ਜਾਵਾਂ।
ਛੱਟਾ ਦੇ ਦੇਣਾ ਸੀ। ਰਾਤ ਨੂੰ ਕੋਈ ਸੋਚਦਾ, ਦਿਨੇ ਆਣ ਕੇ ਸਾਰਾ ਕੁਝ ਭੁੱਲ ਜਾਂਦਾ। ਚੱਲ ਨੱਪੀ ਜਾ, ਇੱਧਰ ਨੂੰ ਮਾਰਨ ਆਪਾਂ ਇੱਧਰੋਂ। ਉਹ ਉਦੋਂ ਥੋੜੀ ਵਿੰਗੀ ਨਹੀਂ ਆ। ਹੈਂ, ਇੱਧਰੋਂ ਕਰਨਾ ਸਿੱਧੀ। ਚੱਲ ਠੀਕ, ਕੋਈ ਨਹੀਂ, ਆਉਂਦੇ ਚੱਲਣ ਦੇ। ਬੜਾ ਹੁਣ ਬੜੀ ਹੁਣ ਤੇ ਨਹੀਂ ਥੁੜਦੀ ਆ। ਆਪਣਾ ਜਿੱਥੇ ਛੱਟਾ ਦਿੱਤਾ ਸੀ ਤੇ ਆ ਥੋੜਾ ਵੀ ਥੁੜ ਗਿਆ ਸੀ, ਹੁਣ ਥੋੜਾ ਹੋਰ ਵਧਾਤਾ ਥਾਂ ਆਪਾਂ। ਆਹ ਵੇਖੋ, ਹੁਣ ਵੱਟ ਦੇ ਵੱਟ ਇੱਧਰ ਆਪਾਂ ਕਰਤੀ ਆ, ਇੱਧਰ ਕਰਤੀ ਆਪਾਂ। ਪਹਿਲਾਂ ਆਹ ਛੱਟ ਦਿੱਤਾ ਤੇ ਨਾਲ ਖਾਦ, ਤੇ ਹੁਣ ਇੱਧਰ ਹੋਰ ਥੋੜਾ ਦਮ ਵਧਾਤਾ। ਬੀਜ ਹੈਗਾ ਸੀ, ਬੀਜ ਲਿਆਂਦਾ ਪਿੰਡੋਂ, ਜਿੰਨਾ ਸਾਰਾ ਛੱਟਾ ਦੇ ਦੇਣਾ।
ਆ ਆਣੇ ਵਿੱਚ ਜਾਂਦੀ
ਆਹ ਵੇਖੋ, ਇੰਨਾ ਥਾਂ ਵਧਾਇਆ ਹੁਣ ਆਪਾਂ ਅੱਗੇ।
ਦੋ ਛੱਡਾ ਫਿਰ। ਹੈਂ, ਉਧਰ ਹੀ ਬੀਜਣੀ ਨਹੀਂ ਅਜੇ
ਇਹ ਜਮਾ ਪ੍ਰਸ਼ਾਦਾ ਖਾਣਾ ਯਾਰ।
ਤੇ ਨਹੀਂ
ਉਧਰ ਨਹੀਂ ਹਾਲੇ ਬੀਜਣੀ।
ਤੈਨੂੰ ਬੜਾ ਪਤਾ ਹੈਂ।
ਲੈ ਇਸ ਵਾਰ ਚਾਚੇ ਨੇ ਸੋਲਾਂ ਬਾਨਵੇਂ ਬੀਜਣੀ ਹਾਲੇ।
ਸੋਲਾਂ ਬਾਨਵੇਂ ਬੀਜਣੀ ਉਧਰ ਕੇ ਜੇ
ਹਾਲੇ ਨਹੀਂ ਬੀਜਣੀ, ਦੋ ਤਿੰਨ ਦਿਨ ਰੁਕ।
ਤੂੰ ਸਲੋ ਥੋੜਾ ਤੇਰੇ ਨੇ ਹਟਣਾ ਏ।
ਤੂੰ ਪਹਿਲਾਂ ਛਾਪੇਗਾ ਚੰਗੀ ਤਰ੍ਹਾਂ ਇਹਨੂੰ ਆਟੇ ਨੂੰ ਢੀਮਾ ਭੰਨ ਇਹਦੀਆਂ, ਭੰਨ ਭੰਨ। ਹੁਣ ਕਿੰਨਾ ਬੀਜ ਬਣਾਉਂਦਾ ਫਿਰ?
ਦੋ ਕਿਲੋ।
ਹੈਂ, ਡੇਢ ਕਿਲੋ। ਚੱਲ ਸਾਈਡ ਤੇ ਜਾ ਤੂੰ ਹੁਣ,
ਨਹੀਂ ਨਹੀਂ।
ਇੱਧਰੋਂ ਲੱਗ ਜਾ। ਛੇਤੀ ਛੱਟਾ ਦੇਈਏ, ਬੱਤੀ ਵੀ ਜਾਣ ਵਾਲੀ ਮੇਰੇ ਹਿਸਾਬ ਨਾਲ। ਹੈਂ, ਤੇ ਕਿੰਨਾ ਹੋਇਆ ਥਾਂ ਹੁਣ
ਹਾਂ, ਡੇਢ ਮਰਲਾ ਹੋ ਗਿਆ ਹੈਗੇ।
ਸਾਰਾ?
ਹੂੰ।
ਬੜੇ ਹੀ ਹੁਣ ਆਪਾਂ ਨੂੰ ਪਨੀਰੀ ਦੇ ਹੁਣ ਵਾਧੂ ਹੋ ਗਈ, ਹੁਣ ਨਹੀਂ ਕੋਈ ਟੈਨਸ਼ਨ ਇੰਨੀ। ਜੇ ਵੱਧ ਗਈ ਕੋਈ ਨਹੀਂ, ਘਟੀ ਦਾ ਇਲਾਜ ਨਹੀਂ ਹੈ ਕੋਈ। ਸਹੀ ਗੱਲ ਹੈ ਨਾ? ਬਾਹਰ ਨਿਕਲ ਜਾ ਦੀਪੂ, ਛੱਟਾ ਦੇ ਦੇਣੇ ਫੇਰ। ਚਾਹ ਹੀ ਫੜ ਲਿਆ ਜਾ, ਨਹੀਂ ਜਾ ਕੇ। ਚਾਹ ਗਈ ਸੇ
ਚਾਹ ਹੈਗੀ ਹੈ।
ਆਹ ਪਾਣੀ ਨੂੰ ਥੋੜਾ। ਹਾਂ, ਮੰਨੀ ਗੱਲ ਗਾਨਾ ਦੀ ਹੈਂ।
ਮੰਨਦੇ ਪੂਰੀ ਗੱਲ। ਆਹ
ਇਹ ਪੂਰਾ ਜਿੱਦਾਂ ਹਵਾ ਵਾਈ ਨੇ ਟਰੈਕਟਰ ਪਿੱਛੇ ਪਾ ਕੇ, ਕਿੱਦਾਂ ਰਾਲਾ ਮਲ ਮਲ ਕੇ ਪਾਉਣੇ ਆ। ਚਾਹ ਲੈਣ ਗਿਆ ਨਹੀਂ ਕੋਈ?
ਲੈ ਆਉਂਦਿਆ ਮੁੰਡਾ ਉਥੋਂ ਪਿੰਡੋਂ।
ਕੌਣ ਰਾਮ?
ਆਹ ਪ੍ਰਭ।
ਮੋਟਰ ਛੱਡ ਦੇ।
ਪਾਣੀ ਦਿੱਤਾ ਆਪਾਂ ਲਾ, ਪਾਣੀ ਪਿੱਛੋਂ ਮੋਟਰ ਛੱਡੀ ਆ ਤੇ ਪਾਣੀ ਆਹ ਪਨੀਰ ਵਿੱਚ ਦੀ ਗਾਂਹ ਆਉਂਦਾ ਅੱਗੇ। ਵੈਸੇ ਥੋੜ੍ਹਾ ਕੁ ਰਹਿ ਗਿਆ ਥਾਂ। ਬਾਕੀ ਬਲੌਗ ਦੇ ਵਿੱਚ ਤੁਹਾਨੂੰ ਜਿਹੜਾ ਹੀ ਆਪਾਂ ਕੰਮ ਕਰਦੇ ਉਹ ਵਿਖਾ ਸਕਦੇ, ਐਕਸਟਰਾ ਉਹ ਕੋਈ ਨਹੀਂ ਆਪਾਂ ਵਿਖਾਉਂਦੇ। ਅੱਜ ਆਪਾਂ ਮੇਨ ਕੰਮ ਹੀ ਆਪਣੇ ਹੈਗੇ ਪਏ, ਇੱਕ ਤੇ ਪਨੀਰੀ ਬੀਜਣੀ, ਦੂਜਾ ਇੱਕ ਪਨੀਰੀ ਭਰੀ ਆਪਾਂ, ਤੇ ਤੀਜਾ ਹੈਗਾ ਕਿ ਜਿਹੜੀਆਂ ਵੱਟਾਂ ਆਪਾਂ ਪਾਈਆਂ ਨਾ ਝੋਨੇ ਦੀਆਂ, ਉਹਨਾਂ ਦੇ ਨੁੱਕਰਾਂ ਬੰਨ੍ਹਣ ਵਾਲੀਆਂ ਸੀ, ਬੰਨੇ ਉਹ ਸਾਰੇ ਬੰਨੇ, ਤੇ ਦੂਜਾ ਦੋ ਤਿੰਨ ਵੱਟਾਂ ਸੀ ਉਹਨਾਂ ਨੂੰ ਮਿੱਟੀ ਲਾਈ ਆ, ਉਹ ਚੌੜੀਆਂ ਕੀਤੀਆਂ ਵੱਡੀਆਂ। ਮੁੜ ਕੇ ਜਦੋਂ ਵੱਜ ਜਾਂਦਾ ਕੱਦੂ ਫਿਰ ਲੰਘਣਾ ਔਖਾ ਹੋ ਜਾਂਦਾ। ਇੱਕ ਆਹ ਵੱਟ ਸਿੱਧੀ ਪਾਈ ਆਪਾਂ ਤੇ ਇੱਕ ਉੱਧਰ ਪਈ ਆ। ਬਾਕੀ ਜੋ ਵੀ ਹੁੰਦਾ ਕੰਮ ਕਾਰ ਤੁਹਾਨੂੰ ਵਿਖਾ ਦਈਦਾ, ਜਿੱਦਾਂ ਦਾ ਵੀ ਹੁੰਦਾ। ਜ਼ਿਆਦਾ ਆਪਾਂ ਖੇਤੀਬਾੜੀ ਨਾਲ ਸੰਬੰਧਿਤ ਹੀ ਵੀਡੀਓ ਪਾਉਂਦੇ ਹੁੰਦੇ ਹਾਂ। ਆਹ ਵੇਖੋ ਪਾਣੀ ਪੈਣ ਡਿਆ ਤੇਜ਼ ਇੱਧਰੋਂ ਵੀ। ਵੈਸੇ ਤਾਂ ਉੱਧਰੋਂ ਉੱਚੀ ਜਾਪਦੀ ਸੀ ਮੈਨੂੰ, ਪਰ ਉੱਧਰੋਂ ਠੀਕ ਆ। ਹੁਣ ਆਹ ਥੋੜ੍ਹਾ ਜਿਹਾ ਹੈਗਾ ਨੀਵਾਂ ਥਾਂ, ਬਾਕੀ ਭਰਿਆ ਪਤਾ ਲੱਗ ਜਾਊ ਕਿੱਧਰੋਂ ਉੱਚਾ ਕਿੱਧਰੋਂ ਨੀਵਾਂ। ਇਹ ਭਰ ਕੇ ਤੇ ਫੇਰ ਆਪਾਂ ਪਾਉਣੀ ਸਵਾਹ, ਜਦੋਂ ਪਾਣੀ ਥੋੜ੍ਹਾ ਡਾਊਨ ਹੋ ਜਾਊਗਾ ਨਾ, ਸਵਾਹ ਪਾ ਕੇ ਫੇਰ ਚੱਲਾਂਗੇ ਪਿੰਡ ਨੂੰ।
ਉਹ ਚਾਹ ਲਿਆ ਫਿਰ ਓਏ।
ਕਿਹੜਾ ਤੇ ਜਾ ਆਉਂਦੀ ਉਹਨੇ ਕਦੇ ਨਹੀਂ
ਹਾਂ।
ਥੋੜ੍ਹਾ ਉੱਧਰ ਵੀ ਜਾਪਦਾ ਨੀਵਾਂ, ਉਹ ਜਿੱਥੋਂ ਪਾਣੀ ਪੈਂਦੇ ਆ।
ਠੀਕ ਨਹੀਂ
ਤੇ ਇੱਥੇ ਕੰਦ ਹੈ ਫੋਨ ਕੀਤਾ।
ਬੰਦ ਕਰ ਦੋ ਮੋਟਰ, ਕਰਤੀ ਆ। ਥੋੜ੍ਹਾ ਰਹਿ ਗਿਆ ਵੀ ਭਰ ਜਾਣਾ, ਹੁਣ ਚੱਲਦੇ ਛਾਵੇਂ।
ਉਹ ਤਾਂ ਬੱਸਾਂ ਦਾ ਲਵਾਈ ਐ ਦਾ ਉਹ ਟਾਈਮ ਚੱਲੇ।
ਇਹ ਕੁੜੀ ਤੇਜ਼ ਬੜਾ ਏ।
ਲਓ ਜੀ, ਪਾਤੀ ਆਪਾਂ ਸਵਾਹ। ਪਾਣੀ ਥੋੜ੍ਹਾ ਨੀਵਾਂ ਹੋਇਆ ਤੇ ਪਾਤੀ ਉੱਤੋਂ ਦੀ ਆਪਾਂ ਸਵਾਹ। ਸਵਾਹ ਨੇ ਇਹ ਵੀ ਬੀਜ ਸਾਰਾ ਢੱਕ ਦੇਣਾ। ਦੂਜਾ ਇਹ ਵੀ ਸਵਾਹ ਪਾਉਣ ਨਾਲ ਪਨੀਰੀ ਥੋੜ੍ਹੀ ਬੋਲੀ ਹੁੰਦੀ ਆ, ਜੜ੍ਹ ਨਹੀਂ ਜ਼ਿਆਦਾ ਮਾਰਦੀ, ਪੱਕਦੀ ਨਹੀਂ। ਆਪਣਾ ਗਿਆ ਹੁਣ ਕੰਮ ਨਿਬੜ। ਆਹ ਵੇਖੋ ਜੀ, ਉਹ ਇੱਧਰਲੇ ਖੇਤ ਤੋਂ ਆਪਾਂ ਤੇ ਹੋ ਗਏ ਵਿਹਲੇ, ਥੋੜ੍ਹਾ ਬਹੁਤਾ ਰਹਿ ਗਿਆ ਜੇ ਹੋਇਆ ਤੇ ਟਾਈਮ ਲੱਗਾ ਹੀ ਕਰ ਜਾਂਗੇ। ਸੋ ਇੱਥੇ ਆਪਾਂ ਹੁਣ ਕਰਦੇ ਹਾਂ ਬਲੌਗ ਦੀ ਸਮਾਪਤੀ। ਹੁਣ ਰੱਬ ਦੀ ਕਿਰਪਾ, ਵਾਹਿਗੁਰੂ ਦੀ ਕਿਰਪਾ ਹੋਈ ਤੇ ਪਨੀਰੀ ਨਿਕਲੇ ਚੰਗੀ। ਆ ਵੀ ਥੋੜ੍ਹੀ ਚੰਗੀ ਆ, ਪਰ ਬਹੁਤੀ ਮਾੜੀ ਵੀ ਨਹੀਂ, ਠੀਕ ਠਾਕ ਜੀ ਆ। ਚਲੋ ਫਿਰ ਵੀ ਆਪਾਂ ਲਾਗੇ ਬੀਜਤੀ ਆ, ਹੁਣ ਨਹੀਂ ਕੋਈ ਇੰਨੀ ਟੈਨਸ਼ਨ ਹੈਗੀ। ਵਾਧੂ ਪਨੀਰੀ ਵਧੀਆ, ਜੇ ਥੁੜ ਜੂ ਤੇ ਉਹ ਵੀ ਵਧੀਆ, ਪਰ ਥੁੜਨੀ ਨਹੀਂ ਚਾਹੀਦੀ ਜਿੰਨੀ ਆਪਾਂ ਦਿੱਤੀ ਹੁਣ ਬੀਜ ਪਨੀਰੀ। ਚਲੋ।